ਜ਼ਰੂਰ ਜੀ, ਸਰਕਾਰ ਪੂਰੇ ਹੋਸ਼ ਇਮਾਨ ਨਾਲ ਰੱਖੀ ਹੈ ਔਰ ਜਿਹਦੇ ਨਾਲ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੀ ਲੋੜ ਹੈ। ਪੰਜਾਬ ਵਾਸੀ ਸਹਿਯੋਗ ਕਰ ਰਹੇ ਆ ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਇਹ ਬਿਮਾਰੀ ਹੈ ਜਿਹੜੀ, ਇਹ ਸਾਰਿਆਂ ਲਈ ਚਿੰਤਾਜਨਕ ਹੈ। ਹਰ ਇੱਕ ਪੰਜਾਬ ਦਾ ਜੋ ਨਾਗਰਿਕ ਹੈ, ਸਾਡੇ ਮਾਂ-ਬਾਪ ਹੈ, ਸਾਡੇ ਬੱਚੇ ਹੈ, ਉਹਨਾਂ ਨੂੰ ਜਿਹੜੇ ਕੋਈ ਪੁੱਠੀ ਲਾਈਨ ਤੇ ਲੱਗਿਆ, ਉਹਨਾਂ ਨੂੰ ਵੀ ਸਮਝਾਉਣ ਲਈ, ਉਹਨਾਂ ਵਾਸਤੇ ਜਿਵੇਂ ਸਤਿਕਾਰਯੋਗ ਮੰਤਰੀ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਕਿਹਾ ਕਿ 5000 ਜਿਹੜੇ ਬੈੱਡ ਦੀ ਵੀ ਲੋੜ ਪੂਰੀ ਕੀਤੀ ਗਈ ਹੈ, ਹੋਰ ਵੀ ਹੋਵੇ, ਅਸੀਂ ਇਲਾਜ ਵੀ ਕਰਾਵਾਂਗੇ। ਜਿਹੜੇ ਮਾੜੇ ਲੋਕ ਆ, ਉਹਨਾਂ ਦੇ ਜਿਸ ਤਰ੍ਹਾਂ ਘਰ ਢਾਏ ਜਾ ਰਹੇ ਆ, ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਉਦੋਂ ਵੀ ਸਖਤ ਸਜ਼ਾ ਦਵਾਈ ਜਾਵੇ।
8500 ਕਿਊਸਕ ਪਾਣੀ ਦੇਣ ਦੀ ਗੱਲ ਕੀਤੀ ਗਈ ਹੈ, ਉਸ ਦੇ ਉੱਤੇ ਕੀ ਕਹਿਣਾ?
ਪਾਣੀ ਕਦੇ ਵੀ ਕੋਈ ਕਿਸੇ ਨੂੰ ਮੋੜਦਾ ਨਹੀਂ ਹੁੰਦਾ, ਪਰ ਜੇ ਸਾਡੇ ਕੋਲੇ ਪਾਣੀ ਹੋਵੇ, ਅਸੀਂ ਜ਼ਰੂਰ ਦੇ ਦਿੰਦੇ ਹਾਂ। ਹੁਣ ਸਾਡੇ ਕੋਲੇ ਹੈ ਨਹੀਂ, ਧੱਕੇ ਨਾਲ ਹੀ ਕੋਈ ਪਾਣੀ ਲੈਣਾ ਚਾਹੁੰਦਾ ਹੈ ਕਿ ਪੰਜਾਬ ਦੇ ਲੋਕ।
ਮੈਡਮ, ਅੱਜ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ, ਮੰਤਰੀ ਸਾਹਿਬ ਆਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਮਨਦੀਪ ਕੌਰ ਗੋਸਲ। ਅੱਜ ਸਾਡੇ ਫਿਰੋਜ਼ਪੁਰ ਦੇ ਵਿੱਚ ਚਾਰੋਂ ਹਲਕੇ ਜਿਹੜੇ ਹੈਗੇ ਨੇ, ਜੀਰਾ, ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ ਤੇ ਨਾਲ ਸਾਡਾ ਗੁਰੂ ਹਰਸਹਾਏ, ਉਹਨਾਂ ਤੋਂ ਸਾਡੇ ਵਲੰਟੀਅਰ ਸਾਰੇ, ਜਿੰਨੀਆਂ ਵੀਡੀਸੀ ਬਣਾਈਆਂ ਨੇ, ਵਿਲੇਜ ਡਿਫੈਂਸ ਕਮੇਟੀ, ਉੱਥੋਂ ਸਾਰੇ ਸਾਡੇ ਮੌਜੂਦਾ ਸਰਪੰਚ, ਪੰਚ, ਬਲਾਕ ਪ੍ਰਧਾਨ ਆਏ ਸੀ ਤੇ ਮੰਤਰੀ ਸਾਹਿਬ ਜੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਆਏ ਸੀ ਤੇ ਉਹਨਾਂ ਨੇ ਸਾਨੂੰ ਇਹੀ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਜਾ ਕੇ ਡੀਲ ਕਰਨਾ, ਕਿਵੇਂ ਰੀਹੈਬਿਲਿਟੇਟ ਕਰਨਾ ਤੇ ਦੁਬਾਰਾ ਬੱਚਿਆਂ ਨੂੰ ਕਿਵੇਂ ਸਕਿੱਲ ਡਿਵੈਲਪਮੈਂਟ ਵੱਲ ਮੋਟੀਵੇਟ ਕਰਨਾ।
ਮੈਡਮ, ਜਿਵੇਂ ਇਹਨਾਂ ਨੇ ਕਿਹਾ ਕਿ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ, ਉਹਦੇ ਬੈੱਡ ਵੀ ਦਿੱਤੇ ਗਏ ਨੇ ਨਸ਼ਿਆਂ ਵਾਲਿਆਂ ਨੂੰ, ਕਿਵੇਂ?
ਹਾਂਜੀ, 5000 ਬੈੱਡ ਮੁਹੱਈਆ ਕਰਾਏ ਨੇ ਪੰਜਾਬ ਸਰਕਾਰ ਨੇ, ਕਿਉਂਕਿ ਅੱਗੇ ਦਿੱਕਤ ਆਉਂਦੀ ਸੀ ਕਿ ਕੁਝ ਟਾਈਮ ਲਈ ਹੀ ਬੱਚੇ ਰੱਖੇ ਜਾਂਦੇ ਸੀ ਉੱਥੇ ਤੇ ਉਹਨਾਂ ਇਕੱਲੇ ਬੱਚੇ ਨਹੀਂ ਜੀ, ਇਕੱਲਾ ਯੂਥ ਨਹੀਂ ਸਾਡਾ ਇਸ ਦਲਦਲ 'ਚ ਫਸਿਆ ਹੋਇਆ, ਸਾਡੇ ਕਾਫੀ ਮੈਚੁਰ ਲੋਕ ਵੀ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ। ਸੋ ਅਸੀਂ ਇਸ ਉਪਰਾਲੇ ਦੇ ਨਾਲ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਦੁਬਾਰਾ ਤੇ ਸਾਡੀ ਗੁਰੂਆਂ ਪੀਰਾਂ ਦੀ ਇਹ ਧਰਤੀ ਆ ਤੇ ਅਸੀਂ ਨਸ਼ਾ ਰਹਿਤ ਪੰਜਾਬ ਬਣਾਉਣਾ।
ਕਮੇਟੀ ਦੀ ਮੀਟਿੰਗ ਕੀਤੀ, ਕੀ ਦੱਸਿਆ ਗਿਆ ਸਰ ਇਸ ਵਿੱਚ?
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਦੇ ਉੱਤੇ 1 ਮਾਰਚ ਤੋਂ ਸ਼ੁਰੂ ਕੀਤਾ। ਉਹਦੇ ਲਈ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ, ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ, ਉਹਨਾਂ ਨੂੰ ਜਿਹੜਾ ਇਸ ਯੁੱਧ ਦੇ ਵਿੱਚ ਸ਼ਾਮਲ ਕੀਤਾ। ਇਹ ਯੁੱਧ ਜਿਹੜਾ ਲੋਕਾਂ ਦਾ ਯੁੱਧ ਹੈ, ਕੱਲੀ ਪੁਲਿਸ ਜਿਹੜੀ ਹੈ ਜਾਂ ਕੱਲੀ ਬਿਊਰੋਕ੍ਰੇਸੀ ਇਹਨੂੰ ਨਹੀਂ ਜਿੱਤ ਸਕਦੀ। ਇਹ ਯੁੱਧ ਜਿਹੜਾ ਸਾਰੇ ਲੋਕ ਰਲ ਕੇ ਜਿਹੜਾ ਇਹ ਲੜਨਗੇ ਤੇ ਆਪਾਂ ਸਮਗਲਰਾਂ ਨੂੰ ਤੇ ਇਹ ਜਿਹੜੀ ਨਸ਼ੇ ਵਾਲੀ ਲਹਿਰ ਇਹਨੂੰ ਖਤਮ ਕਰਾਂਗੇ। ਅੱਜ ਮੇਰੀ ਔਰ ਮੇਰੇ ਕੈਬਨਿਟ ਦੇ ਸਾਥੀ, ਸੀਨੀਅਰ ਸਾਥੀ ਸਾਡੇ ਮੰਤਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਇੱਥੇ ਡਿਊਟੀ ਸੀਗੀ। ਅਸੀਂ ਬੜੇ ਖੁਸ਼ ਹਾਂ, ਬੜੇ ਬਹੁਤ ਵਧੀਆ ਢੰਗ ਦੇ ਨਾਲ ਪ੍ਰੋਗਰਾਮ ਹੋਇਆ ਔਰ ਮੈਨੂੰ ਆਸ ਹੈ ਕਿ ਲਾਜ਼ਮੀ ਸਾਡੇ ਐਮਐਲਏ ਸਾਹਿਬਾਨ ਸਾਰੇ ਆਏ ਆ, ਸਾਰੇ ਐਮਐਲਏ ਸਾਹਿਬਾਨ, ਡੀਸੀ, ਐਸਐਸਪੀ ਸਾਰੇ ਰਲ ਕੇ ਅਸੀਂ ਪੰਜਾਬ ਦੇ ਵਿੱਚੋਂ ਤੇ ਫਿਰੋਜ਼ਪੁਰ ਦੇ ਵਿੱਚੋਂ ਇਹ ਨਸ਼ਾ ਜਿਹੜਾ ਖਤਮ ਕਰਾਂਗੇ। ਔਰ ਦੂਜਾ ਵੀ ਸੱਦਾ ਦਿੱਤਾ ਕਿ ਕੱਲ ਬੀਤੀ ਰਾਤ ਜਿਹੜਾ ਇਹ ਪਾਣੀ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਬੀਜੇਪੀ ਨੇ, ਸਾਡੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਦਖਲਅੰਦਾਜ਼ੀ ਕਰਕੇ ਸਾਡਾ ਵਾਧੂ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਵੀ ਲੋਕਾਂ ਨੂੰ ਸੱਦਾ ਦਿੱਤਾ ਕਿ ਸਾਰੇ ਪੰਜਾਬੀਆਂ ਨੂੰ ਇਹਦੇ ਖਿਲਾਫ ਲੜਨਾ ਪਊਗਾ। ਅਸੀਂ ਪਾਣੀ ਦਾ ਇੱਕ ਤੁਪਕਾ ਵੀ ਜਿਹੜਾ ਕਿਸੇ ਵੀ ਹੋਰ ਸਟੇਟ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਕਿਸੇ ਨੂੰ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲ ਆਪਣੇ ਪੀਣ ਲਈ ਪਾਣੀ ਨਹੀਂਗਾ। ਅੱਜ ਸਵੇਰੇ ਮਾਨ ਸਾਹਿਬ ਨੇ ਆਲ ਪਾਰਟੀ ਮੀਟਿੰਗ ਵੀ ਕੀਤੀ ਹੈ, ਮੰਡੇ ਵਿਧਾਨ ਸਭਾ ਦਾ ਹੀ ਸੈਸ਼ਨ ਵੀ ਕਰ ਰਹੇ ਹਾਂ। ਸੋ ਕੋਈ ਵੀ ਸਰਕਾਰ ਕੇਂਦਰ ਦੀ ਬੀਜੇਪੀ ਪੰਜਾਬ ਦੇ ਵਿੱਚੋਂ ਜੇ ਕੋਸ਼ਿਸ਼ ਕਰੂਗੀ ਕਿ ਇੱਕ ਤੁਪਕਾ ਪਾਣੀ ਲੈਣ ਦਾ, ਤਾਂ ਉਹਦਾ ਜ਼ਬਰਦਸਤ ਜਿਹੜਾ ਉਹ ਵਿਰੋਧ ਹੋਊਗਾ। ਉਹ ਵੀ ਸਾਰਿਆਂ ਨੂੰ ਸੱਦਾ ਦਿੱਤਾ ਕਿ ਆਪਾਂ ਨੂੰ ਇਹ ਯੁੱਧ ਲਈ ਵੀ ਜਿਹੜਾ ਤਿਆਰ ਰਹਿਣਾ ਚਾਹੀਦਾ।
ਸਰ, ਬੀਬੀਐਮਬੀ ਦੇ ਉੱਪਰ ਸਰ ਕੀ ਕਹੋਗੇ, ਜਿਹੜਾ 8500 ਕਿਊਸਿਕ ਪਾਣੀ ਉਹਨਾਂ ਨੇ ਕਿਹਾ ਅਸੀਂ ਦੇਣਾ ਹੀ ਦੇਣਾ?
ਨਹੀਂ ਨਹੀਂ ਸਰ, ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਜਿੰਨਾ ਪਾਣੀ ਦੇਣਾ ਸੀਗਾ ਉਹਨਾਂ ਨੇ, ਉਹਨਾਂ ਨੂੰ ਪਾਣੀ ਦੀ ਪੀਣ ਦੀ ਲੋੜ ਸੀਗੀ 1700 ਕਿਊਸਿਕ ਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।